ਭੈਣ ਦੇ ਖਸਮ ਦੀ ਇਹ ਪਰਮੋ ਕੀ ਆ ਭੈਣ ਦੇ ਖਸਮ ਦੀ।
ਚਾਹ ਡੱਫ ਲਾ।
ਹੌਲੀ ਮਰ ਲੈ ਭੈਣ ਦੇ ਖਸਮ, ਜਦੋਂ ਮੇਰੇ ਸਾਲ ਦਾ ਕੋਈ ਕਾਰਜ ਦਾ ਕੰਮ ਕਰਨ ਦਾ ਉੱਚੀ ਉੱਚੀ ਬੋਲੂ ਜਾਣ ਜਾਣ ਕੇ।
ਆ ਬੋਤਲਾਂ ਵੀ ਇੱਥੇ ਖਲਾਰੀਆਂ ਪਈਆਂ ਨਾ, ਤੈਨੂੰ ਸ਼ਰਮ ਨਹੀਂ ਆਉਂਦੀ? ਦਾਰੂ ਕੱਢਦਾ ਫਿਰਦਾ ਘਰ ਭੱਠੀ ਲਾ ਕੇ। ਡੱਬ ਕੇ ਮਰ ਜਾ, ਤੇਰੇ ਤਾਂ ਚਿਤੜ ਕੁੱਟਣੇ ਕੁੱਟਣੇ ਨਾਲ ਸਾਡੇ ਵੀ ਕਟਾਉਣੇ ਜੇ ਘਰ ਚ ਮੁਲਾਜ਼ਮ ਆ ਗਿਆ।
ਓਏ ਕਿਸੇ ਨੂੰ ਨਹੀਂ ਪਤਾ ਲੱਗਦਾ ਇੱਥੇ ਭੈਣ ਦਾ ਖਸਮ ਕਿ ਕੈਮਰੇ ਲੱਗੇ ਨੇ ਬਾਹਰੇ ਪਤਾ ਲੱਗਣ ਨੂੰ।
ਨਾ ਤੂੰ ਰਾਤ ਨੂੰ ਇਹਨੂੰ ਕੱਢ ਲੈਂਦਾ।
ਰਾਤ ਨੂੰ ਤੇਰੇ ਪਤੰਦਰ ਮੱਕੀ ਦਾ ਚਾਰ ਪਾਉਣਗੇ ਇੱਧਰ, ਮੁਸ਼ਕ ਨਹੀਂ ਦੂਰ ਦੂਰ।
ਮੁਸ਼ਕ ਜਾਊਗੀ ਇੱਥੇ ਜ਼ਿਆਦਾ ਤੇਰੇ ਡੌਂ ਬਲਿਆ ਮੂਤ ਪੀਣ ਦਾ, ਸ਼ਰਮ ਨਹੀਂ ਮੰਨਦਾ।
ਤੂੰ ਪਤਾ ਲੱਗੇ ਨਾ ਲੱਗੇ ਭਾਈ, ਤੂੰ ਪਤਾ ਲਵਾਵੇਂ ਰੌਲਾ ਪਾ ਪਾ ਕੇ ਮੈਨੂੰ ਦੱਸ ਚੱਲ।
ਓਏ ਮੇਲੇ ਭੈਣ ਦੇ ਖਸਮ ਹੜਦੀ ਨਹੀਂ ਕਕਾਰੇ ਪਾਉਣ।
ਮੇਲੇ ਮੇਰੀ ਗੱਲ ਸੁਣ ਲੈ ਬਈ, ਮੇਰਾ ਇਹ ਬੰਦਾ ਆ, ਮੈਂ ਆਪਣੇ ਬੰਦੇ ਨਾਲ ਗੱਲ ਕਰਦੀ ਆ, ਤੂੰ ਕੌਣ ਹੁੰਦਾ ਵਿੱਚ ਬੋਲਣ ਵਾਲਾ? ਖਬਰਦਾਰ ਜੇ ਸਾਡੀ ਗੱਲ ਤੇ ਬੋਲਿਆ।
ਮੈਂ ਬੁਲਾਇਆ ਇਹ ਦਾਰੂ ਕੱਢਣ ਵਾਸਤੇ ਵੀ ਵਾਸਤੇ ਹੈ।
ਉਪਰੇ ਬੰਦੇ ਵੀ ਮੇਰੇ ਸਿਰ ਚੜਾ ਮੈਨੂੰ ਬੋਲਦੇ ਆ ਘਰ ਆ ਕੇ। ਨਾ ਤੈਨੂੰ ਦਾਰੂ ਜ਼ਰੂਰੀ ਆ ਕਿ ਸਰਜੀਤ ਜ਼ਰੂਰੀ ਆ?
ਮੈਂ ਤਾਂ ਦਾਰੂ ਜ਼ਰੂਰੀ ਆ ਭਾਈ, ਤੂੰ ਜਾ ਭੱਜ ਜਾ, ਜਿੱਥੇ ਜਾਣਾ ਭੱਜ ਜਾ, ਨਿਕਲ ਜਾ।
ਹੁਣ ਪੀਂਦਾ ਨਹੀਂ ਚਾਹ, ਰੋਟੀ ਨਹੀਂ ਡੱਫਦਾ।
ਮੇਰੇ ਸਿਰ 'ਚ ਪਾ ਦੇ, ਪਾ ਦੇ ਮੇਰੇ ਸਿਰ 'ਚ ਰੋਟੀ ਨਾਲ ਚਾਹ। ਮੈਂ ਕਹੀ ਯਾਰ ਮੈਂ ਆਪੇ ਖਾ ਲੂੰ, ਤੂੰ ਧਰ ਦੇ ਇੱਥੇ। ਬਿੰਦੇ ਦਿੰਦੀ ਆ ਕਿਹੜਾ ਇੱਧਰ, ਦਿੰਦੀ ਆ ਕਿਹੜਾ ਇੱਧਰ, ਇੱਧਰ ਪਤਾ ਨਹੀਂ ਕੀ ਗਹਨ ਫੇਰੇ ਦੇਣ ਆਉਣੇ ਤੂੰ।
ਨੇ ਬੱਬੂ ਦੇ ਪਾਪੇ ਮੇਰੀ ਗੱਲ ਸੁਣ ਜਾ, ਨਰਾਲੇ ਬਾਬੇ ਦੀ ਘਰ ਜੋਤ ਲੱਗੀ ਹੋਈ ਆ, ਤੂੰ ਕੀ ਸਾਲਾ ਲੱਗਦਾ ਇੱਥੇ ਦਾਰੂ ਕੱਢਣ ਦਾ?
ਤੇਰੀ ਬਾਤ ਦੇਵਾਂ ਨਰਾਲੇ ਦੀ ਭੈਣ ਦੀ ਨਾਲੇ ਤੇਰੇ ਖਾਨਦਾਨ ਦੀ ਮੈਂ ਹਟਦੀ ਨਹੀਂ ਮੇਰੇ ਸਾਲ ਦੀ।
ਹੱਥ ਨਾ ਲਾ ਦੇ ਕਿਤੇ। ਹਾਂ
ਮੈਂ ਕਿਹਾ ਵੀ ਬੰਦਿਆਂ ਵਾਂਗੂ ਤੂੰ ਅੰਦਰ ਬਹਿ ਜਾ, ਵੜ ਕੇ ਤੈਂ ਟਿੰਡੀਆਂ ਲੈਣੀਆਂ, ਕਿੱਥੇ ਰੌਲਾ ਕਿਉਂ ਪਾਈ ਜਾਂਦੀ?
ਨਾ ਗੁਰਦੇ ਫੇਫੜੇ ਤੇਰੇ ਸਾਰੇ ਫੇਲ ਹੋਏ ਪਏ ਆ। ਹੈਂ
ਓਏ ਮੈਂ ਤਾਂ ਇੰਜਨ ਕਰ ਦੂੰ, ਮੇਰੇ ਸਾਲ ਦਾ ਸਿਰ ਚੜੀ ਜਾਂਦਾ, ਮੇਰਾ ਬਲੱਡ ਵਧਾਈ ਜਾਂਦੀ ਆ ਇਹ।
ਰੋਟੀ ਨਾ ਖਾਵੀਂ, ਚਾਹ ਨਾ ਪੀਵੀਂ, ਦਾਰੂ ਪੀਵੀਂ, ਆਹ ਮੂਤ ਪੀ ਲੈ। ਸ਼ਰਮ ਨਹੀਂ ਆਉਂਦੀ ਡੁੱਬ ਕੇ ਮਰਨੇ ਨੂੰ, ਲੱਗਾ ਆ ਇੱਥੇ।
ਜਾਨੀ ਹੈ ਕਿ ਦੇਵਾਂ ਮੇਰੇ ਸਾਲ ਦੀਆਂ ਬੱਕਲੀਆਂ।